ਕਿਉਂਕਿ ਜਿਹੜਾ ਜਾਮਣ ਦਾ ਬੂਟਾ ਬਈ ਲਾਲਚ ਨਾਲ ਹਰ ਇੱਕ ਭਰਾ ਆਪਦੀ ਮੋਟਰ ਤੇ ਲਾ ਲੈਂਦਾ। ਤੇ ਐਤਕੀਂ ਬਾਈ ਜੀ ਆਪਾਂ ਇਹ ਮੁੱਲ ਲਿਫਾਫੇ ਲਿਆਂਦੇ ਆ ਨਰਸਰੀ ਵਾਲੇ ਕਿਸੇ ਭਰਾ ਤੋਂ, ਤੇ ਐਤਕੀਂ ਆਪਾਂ ਫੇਰ ਉਹ ਸੇਵਾ ਸ਼ੁਰੂ ਕਰਤੀ। ਆਪਾਂ 1000 1500 ਕੋਸ਼ਿਸ਼ ਆ ਵੀ ਬੂਟਾ ਤਿਆਰ ਕਰਨਾ। ਵੀਡੀਓ ਨਾਲ ਪਹਿਲਾਂ ਜੁੜੇ ਹੋਏ ਆ ਸਿੱਧੂ ਕਰਨਾਲ ਵਾਲੇ ਭਰਾ ਸਾਡੇ, ਉਹ ਵੀ ਸੇਵਾ ਨਿਭਾ ਰਹੇ ਆ। ਤੇ ਇੱਕ ਬੱਠਲ ਰੂੜੀ ਦਾ ਹੋਵੇ ਤੇ ਪੰਜ ਬੱਠਲ ਮਿੱਟੀ ਦੇ ਹੋਣ, ਚੰਗੀ ਮਿੱਟੀ 'ਚ ਮਿਕਸ ਕਰਨਾ ਹੈ ਇਸ ਤਰ੍ਹਾਂ ਆ। ਇਹਦੇ ਵਿੱਚ ਸਿਰਫ ਤੁਸੀਂ ਉਂਗਲ ਨਾਲ ਸਿਰਫ ਇੰਚੀ ਕੁ ਇਸ ਤਰ੍ਹਾਂ ਗਿੜਕ ਨੱਪ ਦਿਓ ਜੀ। ਆਏ ਵੇ ਆ ਤੇ ਲਿਫਾਫੇ ਦੇ ਵਿੱਚ ਮੋਰੀ ਆ ਜਿਹੜੀ, ਇਹ ਜ਼ਰੂਰ ਕੱਢਣੀ ਆ ਇਹਦਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੇ ਬੜੇ ਵੀਰਾਂ ਦੇ ਫੋਨ ਆਏ ਸੀਗੇ ਵੀ ਬਾਈ ਜੀ ਜਿਹੜੇ ਤੁਸੀਂ ਜਾਮਨਾਂ ਦੇ ਬੂਟੇ ਜਾਂ ਅੰਬਾਂ ਦੇ ਬੂਟੇ ਤਿਆਰ ਕਰਨੇ ਆ, ਉਹਦੇ ਬਾਰੇ ਜ਼ਰੂਰ ਵੀਡੀਓ ਪਾਇਆ ਜੇ। ਤੇ ਅੱਜ ਬਾਈ ਜੀ ਆਪਾਂ ਤਿਆਰੀ ਕੀਤੀ ਆ। ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ ਜੀ ਜਿਹੜਾ ਲਿਫਾਫਾ। ਪਹਿਲਾਂ ਆਪਾਂ ਲਿਫਾਫੇ ਸੀਗੇ ਜਿਵੇਂ ਘਰੇ ਜਿੰਕ ਜਾਂ ਕੋਈ ਪਦਾਨ ਵਾਲੇ ਲਿਫਾਫੇ ਆਪਾਂ ਭਰੇ ਸੀ ਪਿਛਲੇ ਸਾਲ। ਤੇ ਐਤਕੀਂ ਬਾਈ ਜੀ ਆਪਾਂ ਇਹ ਮੁੱਲ ਲਿਫਾਫੇ ਲਿਆਂਦੇ ਆ ਨਰਸਰੀ ਵਾਲੇ ਕਿਸੇ ਭਰਾ ਤੋਂ। ਉਹਨੇ ਤਕਰੀਬਨ ਇਹ ਕੋਈ 150 ਕੇ 200 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਲਿਫਾਫਾ ਮਿਲ ਜਾਂਦਾ। ਕਿਲੋ ਦੇ ਵਿੱਚ ਕੋਈ ਤਕਰੀਬਨ 200 ਲਿਫਾਫਾ ਚੜ੍ਹਦਾ। ਤੇ ਲਿਫਾਫੇ ਥੋੜ੍ਹੇ ਸੀ, ਆਪਾਂ ਉਹਦੇ ਤੋਂ ਕੇਰਾਂ ਮੰਗਵਾਏ ਆ, ਕੁਛ ਲੈ ਜਾਂਦੇ ਆ। ਤੇ ਲਿਫਾਫੇ ਦੇ ਵਿੱਚ ਬਾਈ ਜੀ ਇੱਕ ਮੋਰੀ ਜ਼ਰੂਰ ਕੱਢਣੀ ਆਪਾਂ, ਘਰੇ ਸੂਏ ਨਾਲ ਕੱਢ ਲਓ, ਛੋਟੀ ਜਿਹੀ ਮੋਰੀ, ਵੀ ਪਾਣੀ ਪੂਣੀ ਕ੍ਰਾਸ ਹੁੰਦਾ ਰਵੇ। ਤੇ ਅੱਜ ਬਾਈ ਜੀ ਆਪਾਂ ਜਾਮਣ ਤੇ ਜਿਹੜਾ ਅੰਬ ਲਾਉਣਾ, ਜਿਹੜਾ ਆਪਣਾ ਆਪਦਾ ਘਰ ਦਾ ਅੰਬ ਵੀ ਸੀ ਤੁਹਾਨੂੰ ਦਿਖਾਇਆ ਸੀਗਾ। ਤੇ ਜਿਹੜੀ ਘਰ ਦੀ ਜਾਮਣ ਆਪਾਂ ਪਿਛਲੇ ਸਾਲ ਤਕਰੀਬਨ 300-400 ਬੂਟਾ ਲੋਕਾਂ ਨੂੰ ਦਿੱਤਾ। ਤੇ ਐਤਕੀਂ ਆਪਾਂ ਫੇਰ ਉਹ ਸੇਵਾ ਸ਼ੁਰੂ ਕਰਤੀ। ਆਪਾਂ 1000 1500 ਕੋਸ਼ਿਸ਼ ਆ ਵੀ ਬੂਟਾ ਤਿਆਰ ਕਰਨਾ। ਬੂਟਾ ਤਿਆਰ ਕਿਵੇਂ ਕਰਨਾ ਉਹ ਆ ਤੁਹਾਨੂੰ ਤੁਸੀਂ ਦਿਖਾਉਣੇ ਆ। ਆਪਾਂ ਬੰਦਾ ਲਾਤਾ ਸਪੈਸ਼ਲ, ਪਿਛਲੇ ਸਾਲ ਵੀ ਇਸੇ ਨੇ ਬੂਟੇ ਭਰੇ ਸੀਗੇ, ਇਹਨੂੰ ਲਿਫਾਫੇ ਦਿੱਤੇ ਸੀ ਲਿਆ ਕੇ। ਉਹਨਾਂ 'ਚ ਥੋੜ੍ਹੀ ਜਿਹੀ ਮਿੱਟੀ ਜ਼ਿਆਦਾ ਪੈਂਦੀ ਤੇ ਮਿੱਟੀ ਦੀ ਦਿੱਕਤ ਆਉਂਦੀ ਆ। ਮਿੱਟੀ ਆਪਾਂ ਕਿਵੇਂ ਬਣਾਉਣੀ ਆ ਜੀ? ਪਹਿਲਾਂ ਇੱਕ ਤੁਸੀਂ ਚੰਗੀ ਗਲੀ ਸੜੀ ਰੂੜੀ ਦਾ ਬੱਠਲ ਲੈ ਲਓ ਤੇ ਇੱਕ ਬੱਠਲ ਰੂੜੀ ਦਾ ਹੋਵੇ ਤੇ ਪੰਜ ਬੱਠਲ ਮਿੱਟੀ ਦੇ ਹੋਣ, ਚੰਗੀ ਮਿੱਟੀ 'ਚ ਮਿਕਸ ਕਰਨਾ ਹੈ ਇਸ ਤਰ੍ਹਾਂ। ਆ ਪੂਰੀ ਵਧੀਆ ਮਿੱਟੀ ਬਣੀ ਹੋਵੇ ਜੀ। ਤੇ ਉਦੋਂ ਬਾਅਦ ਆ ਲਿਫਾਫਾ ਭਰਨਾ ਜੀ ਇਸ ਤਰ੍ਹਾਂ, ਇਸ ਤਰ੍ਹਾਂ ਪੂਰਾ ਲਿਫਾਫਾ ਭਰ ਲਓ ਕੰਨੀ ਤਾਈਂ। ਇਹ ਜਿਹੜਾ ਲਿਫਾਫਾ ਬਾਈ 6 ਬਾਈ 6, 8 ਬਾਈ 8, 10 ਬਾਈ 10, ਆਹ ਜਿਹੜਾ ਹੈਗਾ 10 ਬਾਈ 10 ਦਾ, ਜਿਹਦੇ 'ਚ ਆਪਾਂ ਅੰਬ ਲਾਉਣਾ। ਲਾਉਣਾ ਕਿਵੇਂ ਆ? ਜਿਵੇਂ ਹੁਣ ਆਹ ਆਪਣੀ ਗਿੜਕ ਆ ਬਾਈ ਜੀ, ਜਾਮਣ ਆਪਾਂ ਖਾਧੀ ਵੀ ਆ, ਇਹਦੇ ਵਿੱਚ ਸਿਰਫ ਤੁਸੀਂ ਉਂਗਲ ਨਾਲ ਸਿਰਫ ਇੰਚੀ ਕੁ ਇਸ ਤਰ੍ਹਾਂ ਗਿੜਕ ਨੱਪ ਦਿਓ ਜੀ। ਗਿੜਕ ਨੱਪ ਕੇ ਉੱਤੋਂ ਮਿੱਟੀ ਪਾ ਦਿਓ ਤੇ ਇੱਕ ਥੋੜ੍ਹੀ ਜਿਹੀ ਮੁੱਠ ਇਸ ਤਰ੍ਹਾਂ ਗਲੀ ਸੜੀ ਰੂੜੀ ਦੀ ਆ ਜਿਹੜੀ, ਉਹ ਉੱਤੇ ਜ਼ਰੂਰ ਐਂ ਪਾਇਓ ਜੀ। ਤੇ ਉਦੋਂ ਬਾਅਦ ਬਾਈ ਜੀ ਆਪਾਂ ਇਹਨੂੰ ਪਾਣੀ ਦੇਣਾ ਹੈ। ਕੇਰਾਂ ਪਾਣੀ ਇਹਨੂੰ ਪੂਰਾ ਦੇ ਦਿਓ। ਜਿਹੜੀ ਇਹ ਉੱਤੇ ਆਪਾਂ ਰੂੜੀ ਪਾਈ ਆ ਨਾ, ਇਹਨੇ ਪੋਲੀ ਥਾਂ ਰੱਖਣੀ ਆ। ਜਿਹੜਾ ਵਿੱਚੋਂ ਆਪਣੀ ਗਿੜਕ ਨੱਪੀ ਆ, ਉਹ ਆਪਦਾ ਢੰਗੂਰ ਕੱਢੂਗੀ ਤੇ ਪੋਲੀ ਰੱਖੂਗੀ। ਤਾਂਹੀਓ ਆਪਾਂ ਗੋਬਰ ਗੈਸ ਦੇ ਕੋਲੋਂ ਜਿਹੜੀ ਇਹ ਗਲੀ ਸੜੀ ਰੂੜੀ ਆ, ਨਾਲ ਥੋੜ੍ਹੀ ਥੋੜ੍ਹੀ ਮੁੱਠ ਮੁੱਠ ਉੱਤੇ ਇਹ ਪਾਉਣੀ ਆ। ਤੇ ਇੱਕ ਇੱਕ ਗਿੜਕ ਇਹਦੇ ਵਿੱਚ ਆਪਾਂ ਆਹ ਜਿਹੜਾ ਆਪਣਾ ਘਰ ਦਾ ਅੰਬ ਸੀਗਾ ਜੀ, ਤੇ ਇੱਕ ਆਪਾਂ ਗੋਲੇ ਅੰਬ ਦੀ ਵੀਡੀਓ ਪਾਈ ਆ ਬਾਈ, ਉਹ ਵੀ ਆਪਾਂ ਨੱਪਣਾ। ਇਸ ਤਰ੍ਹਾਂ ਬਾਈ ਜੀ ਇਹਨੂੰ ਜਿਹੜਾ ਆਹ ਅੰਬ ਆ, ਆਹ ਲਿਫਾਫਾ ਜੀ ਐਵੇਂ ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਜ਼ੋਰ ਨਾਲ ਨੱਪ ਕੇ ਥੱਲੇ ਉੱਤੇ ਮਿੱਟੀ ਪਾ ਦਿਓ। ਉੱਤੇ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਆਪਾਂ ਆਹ ਰੂੜੀ ਪਾਉਣੀ ਆ, ਕਿਉਂਕਿ ਜਿਹੜਾ ਅੰਬ ਆ ਉਹ ਜਿਹੜਾ ਰੂੜੀ ਦੇ ਵਿੱਚ ਬੜੀ ਛੇਤੀ ਨਾਲ ਤੇਜ਼ੀ ਨਾਲ ਉਗਦਾ। ਥੋੜ੍ਹੀ ਜਿਹੀ ਹੋਰ ਪਾ ਦੇ ਇਹਦੇ ਤੇ। ਅੰਬ ਵਾਲੇ ਬੂਟੇ ਨੂੰ ਆਪਾਂ ਰੂੜੀ ਵੱਧ ਪਾਵਾਂਗੇ ਵੀ ਅੰਬ ਛੇਤੀ ਨਿਕਲੇ। ਇਸ ਤਰ੍ਹਾਂ ਬਾਈ ਜੀ ਤੁਸੀਂ ਬੂਟੇ ਘਰੇ ਆਪਦੇ ਤਿਆਰ ਕਰ ਸਕਦੇ ਹੋ। ਚੰਗੀ ਜਾਮਣ ਲੈ ਕੇ ਖਾਣ ਵਾਸਤੇ ਬਾਜ਼ਾਰ ਦੇ ਵਿੱਚ ਆ ਰਹੀਆਂ, ਚੰਗੀ ਜਿਹੜੀ ਕੁਆਲਿਟੀ ਆ। ਤੇ ਗਿੜਕਾਂ ਲਿਆ ਕੇ ਆਹ ਲਿਫਾਫੇ ਬਾਈ ਜੀ ਮਿਲ ਜਾਣਗੇ ਤੁਹਾਨੂੰ ਬਾਜ਼ਾਰ ਦੇ ਵਿੱਚੋਂ। ਤੇ ਇਹਦੀ ਆਪਾਂ ਇਸ ਤਰ੍ਹਾਂ ਤਿਆਰੀ ਅੱਜ ਕਰਨ ਲੱਗੇ। ਬੰਦਾ ਛੱਡਤਾ ਤੇ ਬੰਦਾ ਬਹੁਤ ਸਾਡਾ ਘੈਂਟ ਆ। ਪਿਛਲੇ ਸਾਲ ਵੀ ਇਹਨੇ 400 ਬੂਟਾ ਭਰਿਆ ਸੀ ਤੇ ਐਤਕੀ ਨੂੰ ਮੈਂ ਕਿਹਾ ਵੀ 1000 ਤੋਂ 1500 ਬੂਟਾ ਭਰਨਾ। ਲਿਫਾਫੇ ਆਪਣਾ ਮੰਗਾਏ ਵੇ ਆ ਤੇ ਲਿਫਾਫੇ ਦੇ ਵਿੱਚ ਮੋਰੀ ਆ ਜਿਹੜੀ ਇਹ ਜ਼ਰੂਰ ਕੱਢਣੀ ਆ। ਇਹਦਾ ਕੱਢਣ ਦਾ ਕਾਰਨ ਇਹ ਆ ਵੀ ਜਦੋਂ ਆਪਾਂ ਉੱਤੋਂ ਪਾਣੀ ਪਾਵਾਂਗੇ, ਕਈ ਵਾਰੀ ਪਾਣੀ ਨਾਲ ਭਰਿਆ ਖੜਾ ਰਹਿੰਦਾ ਤੇ ਫਿਰ ਆਪਣਾ ਜਿਹੜਾ ਜੜ੍ਹ ਆ ਜਾਂ ਉਹ ਆਪਾਂ ਕਹਿ ਸਕਦੇ ਆ ਗਿੜਕ ਨੱਪੀ ਆ ਜਾਂ ਅੰਬ ਦੀ ਗਿੜਕ ਨੱਪੀ ਆ, ਉਹ ਗਲ ਜਾਂਦੀ ਆ। ਇਹਦੇ ਨਾਲ ਜਿਹੜਾ ਪਾਣੀ ਆ ਸਿਮ ਕੇ ਹੇਠ ਦੀ ਤਬਕਾ ਬਣ ਕੇ ਨਿਕਲ ਜੂਗਾ ਤੇ ਉਦੋਂ ਬਾਅਦ ਜਿਹੜੀ ਇਹਦੀ ਜੜ੍ਹ ਵੀ ਇਹਦੇ ਵਿੱਚ ਦੀ ਕੋਸ਼ਿਸ਼ ਕਰੂਗੀ ਨਿਕਲਣ ਦੀ। ਜਦੋਂ ਨੂੰ ਉਹ ਜੜ੍ਹ ਨਿਕਲਣੀ ਆ ਬਾਈ, ਉਦੋਂ ਨੂੰ ਤਕਰੀਬਨ ਇਹ ਸਾਲ ਦਾ ਬੂਟਾ ਆਪਣਾ ਲਾਉਣ ਵਾਲਾ ਹੋ ਜਾਊਗਾ। ਤੇ ਇਸ ਤਰ੍ਹਾਂ ਬਾਈ ਜੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਬੂਟੇ ਜਿਹੜੇ ਆਪਾਂ ਐਤਕੀ ਤਿਆਰ ਕਰ ਲਓ ਵੱਧ ਤੋਂ ਵੱਧ। ਜਾਮਣ ਦੇ ਬੂਟੇ ਹੀ ਆਪਾਂ ਕਿਉਂ ਤਿਆਰ ਕਰਦੇ ਆ, ਉਹਦੇ ਬਾਰੇ ਵੀ ਦੱਸ ਦਈਏ, ਕਿਉਂਕਿ ਜਿਹੜਾ ਜਾਮਣ ਦਾ ਬੂਟਾ ਬਾਈ ਲਾਲਚ ਨਾਲ ਹਰ ਇੱਕ ਭਰਾ ਆਪਦੀ ਮੋਟਰ ਤੇ ਲਾ ਲੈਂਦਾ, ਕਿਉਂਕਿ ਮੋਟਰ ਤੇ ਜਿਹੜੇ ਕੋਈ ਹੋਰ ਬੂਟੇ ਲਾਵਾਂਗੇ ਆਪਾਂ, ਕੋਈ ਨਿੰਮ ਬਰਕੈਨ ਜਾਂ ਕੋਈ ਹੋਰ ਟਾਹਲੀ ਵਗੈਰਾ ਲੱਗ ਜਾਂਦੀ ਆ, ਉਦੋਂ ਨੁਕਸਾਨ ਕਰਨ ਲੱਗ ਜਾਂਦੀ ਆ। ਤਾਂ ਹਰ ਇੱਕ ਕਹਿੰਦਾ ਯਾਰ ਵੀ ਕੋਈ ਮਰਲੇ ਦੋ ਮਰਲੇ ਜਿਹੜੀ ਹੈਗੀ ਜਗ੍ਹਾ ਇਹ ਬੂਟਾ ਖਰਾਬ ਕਰਦਾ ਤੇ ਤੁਸੀਂ ਇਹਨੂੰ ਪੱਟੋ ਪਰੇ। ਜਦੋਂ ਆਪਣੀ ਜਾਮਣ ਲੱਗੀ ਹੋਈ ਤੇ ਜਾਮਣ ਦਾ ਬਈ ਲਾਲਚ ਹੁੰਦਾ ਵੀ ਇਹਨੂੰ ਜਾਮਣ ਖਾਇਆ ਕਰਾਂਗੇ। ਤੇ ਇਸ ਤਰ੍ਹਾਂ ਜਾਮਣ ਆਪਾਂ ਤਾਈਓ ਦੇਣੇ ਆ ਵੀ ਜਾਮਣ ਵੱਧ ਤੋਂ ਵੱਧ ਜਿਹੜੇ ਦੋ ਦੋ ਬੂਟੇ ਲਾਏ ਜਾਣ। ਤੇ ਇਸ ਤਰ੍ਹਾਂ ਆਪਾਂ ਬੂਟੇ ਤਿਆਰ ਕੀਤੇ, ਜਿੰਨੇ ਭਰਾਵਾਂ ਨੇ ਬੂਟੇ ਤਿਆਰ ਕਰਨੇ ਆ। ਕੁਛ ਕੁ ਭਰਾ ਸਾਡੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇ ਕੁਛ ਕੁ ਭਰਾ ਆਪਣੇ ਵੀਡੀਓ ਨਾਲ ਪਹਿਲਾਂ ਜੁੜੇ ਹੋਏ ਆ। ਸਿੱਧੂ ਕਰਨਾਲ ਵਾਲੇ ਭਰਾ ਸਾਡੇ, ਉਹ ਵੀ ਸੇਵਾ ਨਿਭਾ ਰਹੇ ਆ, ਜਿਹੜੇ ਬੂਟੇ ਤਿਆਰ ਕਰ ਰਹੇ ਆ ਦੋ ਦੋ ਬੂਟੇ, ਉਹ ਵੀ ਕਹਿੰਦੇ ਅਸੀਂ ਫ੍ਰੀ ਆਫ ਕਾਸਟ ਦੇਣੇ ਆ। ਤੇ ਇੱਕ ਭਰਾ ਸਾਡੇ ਜੌਂਡੀਅਰ ਵਾਲੇ ਆ, ਜੌਂਡੀਅਰ ਨਾਂ ਤੇ ਉਹਨਾਂ ਦਾ ਵੀ ਪੇਜ ਚੱਲਦਾ, ਉਹ ਵੀ ਭਰਾ ਬਣਾ ਰਹੇ ਆ, ਬੂਟੇ ਤਿਆਰ ਕਰ ਰਹੇ ਆ, ਦੋ ਦੋ ਬੂਟੇ ਫ੍ਰੀ ਆਫ ਕਾਸਟ ਉਹਨਾਂ ਨੇ ਵੀ ਦੇਣੇ ਆ। ਤੇ ਬੂਟੇ ਬਾਈ ਜੀ ਐਤਕੀ ਆਪਾਂ ਇਹ ਜਾਮਣ ਦੇ ਤਿਆਰ ਕੀਤੇ ਕਰਾਂਗੇ ਤੇ ਅਗਲੇ ਸਾਲ ਨੂੰ ਸਾਰੇ ਭਰਾਵਾਂ ਨੂੰ, ਜਿਹੜੇ ਭਰਾ ਰਹਿ ਚੁੱਕੇ ਐਤਕੀ ਸੀਜ਼ਨ ਚੋਂ ਰਹਿ ਗਏ, ਬਹੁਤ ਫੋਨ ਆਈ ਜਾਂਦੇ ਆ, ਬੂਟੇ ਆਪਣੇ ਤੋਂ ਮੁੱਕ ਗਏ ਆ, ਤੇ ਆ ਨਵੇਂ ਬੂਟੇ ਜਿਹੜੇ ਅਗਲੇ ਸਾਲ ਤੇ ਆਪਾਂ ਦੇਣੇ ਆ, ਉਹ ਅੱਜ ਤਿਆਰੀ ਆ ਜੀ। ਤੇ ਇਸ ਤਰ੍ਹਾਂ ਬੂਟੇ ਤਿਆਰ ਕਰਨੇ ਆ, ਜਿੰਨੇ ਵੀ ਭਰਾਵਾਂ ਨੇ ਬੂਟੇ ਤਿਆਰ ਕਰਨੇ ਉਹ ਇਸ ਤਰ੍ਹਾਂ ਕਰ ਸਕਦੇ ਆ। ਬਣੇ ਰਹੋ ਜੇ ਆਪਣੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।